ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਦੇ ਵਿੱਚ ਮਿੱਤਰੋ ਲੈ ਕੇ ਆ ਗਏ ਆ ਤੁਹਾਡੇ ਲਈ ਫੇਰ ਤੁਹਾਡੇ ਦਿਲਾਂ ਦੀ ਧੜਕਣ, ਜਿਹੜੇ ਨੀਲੀ ਰਾਵੀ ਨੂੰ ਬੇਹੱਦ ਤੇ ਖਾਸ ਪਿਆਰ ਕਰਦੇ ਆ, ਉਹਨਾਂ ਦੇ ਲਈ ਮਿੱਤਰੋ ਗਹਿਣਾ ਦੋ ਕੱਟੀਆਂ ਟੌਪ ਕਲਾਸ ਦੀਆਂ ਚੀਜ਼ਾਂ ਵਿਖਾਊਂਗਾ। ਲੋਹਾਮ ਪਿੰਡ ਦੇ ਵਿੱਚ ਆ, ਜ਼ਿਲ੍ਹੇ ਫਿਰੋਜ਼ਪੁਰ ਦਾ ਲੋਹਾਮ ਪਿੰਡ ਆ, ਮੁੱਦਕੀ ਤੋਂ ਦੂਜਾ ਪਿੰਡ ਆ ਜਾਂਦਾ ਵਾ। ਤੇ ਕਰਨ ਵੀਰ ਦੇ ਕੋਲ ਆ, ਜਿਹੜੇ ਕਰਨ ਨੂੰ ਤੁਸੀਂ ਬੇਹੱਦ ਤੇ ਖਾਸ ਵੀਡੀਓ ਦੇ ਵਿੱਚ ਪਿਆਰ ਕਰਦੇ ਆ ਮਿੱਤਰੋ। ਅੱਜ ਫੇਰ ਕਰਨ ਲੈ ਕੇ ਆ ਗਿਆ ਟੌਪ ਕਲਾਸ ਦੋ ਕੱਟੀਆਂ ਤੇ ਕਹਿੰਦਾ ਵੀ ਲੈ ਵੀ ਸਾਬਿਆ ਆ ਜਾ ਚੱਕ ਮੈਕ ਤੇ ਇੱਥੇ ਤੇ ਆਪਾਂ ਕਰੀਏ ਗੱਲਬਾਤ ਬਾਈ ਨਾਲ। ਆਜੋ ਖਾ ਜਾਣਦੇ ਆ ਕਿੰਨੇ ਕਿੰਨੇ ਦੀਆਂ ਕਹਿੰਦਾ, ਮੈਨੂੰ ਲੱਗਦਾ ਰੇਟ ਵੀ ਅੱਜ ਜਾਇਜ਼ ਕਰੂਗਾ, ਖੁਸ਼ ਆ ਬੰਦਾ ਦਿਲੋਂ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਕਰਨ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਵੀਰੇ?
ਠੀਕ ਹੈ ਜੀ, ਬਹੁਤ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਹਾਂਜੀ, ਸਾਰੇ ਠੀਕ ਹੈ ਜੀ।
ਸ਼ੁਕਰ ਆ ਬਾਈ। ਕਰਨ, ਅੱਜ ਤੋਂ ਯਾਰ ਕੱਟੀਆਂ ਚੰਗੀਆਂ ਲਿਆਈ ਬੈਠਾ ਹੈਂ?
ਹਾਂਜੀ। ਹਾਂਜੀ, ਬਸ ਵਧੀਆ ਜੀ।
ਤੇ ਅੱਜ ਐ ਨਾ ਨਾ ਕਰੀ ਫਿਰ ਰੇਟ ਰੂਟ ਦੇ ਧੱਫੜ ਵੱਢ ਪਾ ਹੈ।
ਨਹੀਂ ਨਹੀਂ ਜੀ, ਤੁਹਾਨੂੰ ਪਤਾ ਆਪਾਂ ਅੱਗੇ ਜਾਇਜ਼ ਰੇਟ ਕਰੀਦਾ।
ਹਾਂ, ਨਹੀਂ ਤੇਰਾ ਰੇਟ ਜਾਇਜ਼ ਹੁੰਦਾ, ਵਿਕ ਵੀ ਜਾਂਦੇ ਫਿਰ ਤੇਰੇ।
ਹਾਂ ਹਾਂਜੀ, ਵਿਕ ਵੀ ਜਾਂਦੇ ਆ।
ਹਾਂ ਯਾਰ, ਆਹ ਕੱਟੀ ਦੱਸ ਕਿੰਨੇ ਚਿਰ ਦੀ ਆ ਬਾਈ?
ਇਹ ਹੈਗੀ ਹੈ ਵੀਰੇ 13-14 ਮਹੀਨਿਆਂ ਦੀ।
13-14 ਮਹੀਨਿਆਂ ਦੀ ਹੈ।
ਹਾਂ,
ਬਰੀਕੀ ਬਰੂਕੀ ਕੱਟੀ ਵਿੱਚ ਬੜੀ ਚੰਗੀ ਆ।
ਬਹੁਤ ਜ਼ਿਆਦਾ, ਸਾਰੀਆਂ ਨਿਸ਼ਾਨੀਆਂ ਓਕੇ ਆ।
ਅੱਖਾਂ ਵਿਖਾਈ ਜਾਂਦੀਆਂ ਯਾਰ। ਲੈ ਕਿਆ ਬਾਤ ਆ ਯਾਰ, ਮੂੰਹ ਮਾ ਵੀ ਲੋਲਾ ਪੋਲਾ ਜਿਹਾ ਹਨਾ, ਦੁੱਧ ਦੀ ਪਲੀ ਪਲੀ ਆ ਕੱਟੀ।
ਫੁੱਲ ਜੋ। ਹਾਂ, ਬਹੁਤ ਪਲੀ ਕੱਟੀ। ਹਾਂ, ਦੁੱਧ ਦੀ।
ਕਿੰਨੇ ਚਿਰ ਦੀ ਦੱਸਿਆ ਬਾਈ?
ਇਹ ਹੈਗੀ ਆ ਮਰ ਕੇ 14 ਕੁ ਮਹੀਨਿਆਂ ਦੀ ਆ।
ਕਿਆ ਬਾਤ ਆ ਯਾਰ, ਕੱਟੀ ਟੌਪ ਕਲਾਸ ਮੱਝ ਬਣੂਗੀ ਹਨਾ।
ਹਾਂਜੀ, ਬਾਕੀ ਝੋਲੀ ਝੋਲੀ ਬਹੁਤ ਸੋਹਣੀ ਲੱਗੀ ਹੈ।
ਝੋਲੀ ਝਾਲੀ ਵੀ ਚੰਗੀ ਆ ਨਾ। ਕੱਢੀ ਬਾਹਰ ਨੂੰ ਤੋਰੀਏ ਵੀਰੇ ਨੂੰ ਮਾੜਾ ਖੋਲੀ, ਫੇਰ ਰੇਟ ਦੱਸਾਂਗੇ।
ਕੋਈ ਨਹੀਂ।
ਰੇਟ ਦੱਸਾਂਗੇ ਤੁਹਾਨੂੰ ਸੱਜਣੋ ਦੋਵਾਂ ਕੱਟੀਆਂ ਦੇ ਅਸੀਂ ਐਂਡ ਤੇ। ਵੀਡੀਓ ਵੇਖ ਲਓ ਪਹਿਲਾਂ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਫਿਰ ਰੇਟ ਦੱਸਦੇ ਆ। ਜੇ ਤੁਹਾਡਾ ਸ਼ੇਅਰ ਕੀਤਾ ਹੋਇਆ ਤੇ ਤੁਹਾਨੂੰ ਰੇਟ ਤਾਂ ਪਤਾ ਲੱਗਣਾ ਵਾ। ਲੈ ਵੇਖੋ ਬਾਈ, ਬਰੀਕੀ ਵੇਖੋ ਕੱਟੀ ਦੀ, ਝੋਲੀ ਝਾਲੀ ਵੱਲੋਂ, ਤੋਰ ਤਾਰ ਵੱਲੋਂ, ਸੂਲ ਮਤਲਬ ਸਾਰੇ ਨਿਸ਼ਾਨ ਆ ਜਿਹੜੇ ਯਾਰ ਕਵਰ ਕਰਦੀ, ਧੁੰਨੀ ਤੇ, ਚਾਰਾਂ ਪੈਰਾਂ ਤੇ, ਮੱਥੇ ਤੇ ਪਟਾ ਕਰਦੀ ਆ। ਬਰੀਕੀ ਕੱਟੀ ਥੱਲੋਂ ਵੀ ਵਿਖਾਈ ਪੁੱਤ। ਲੈ ਮੈਂ ਤਾਂ ਨਾ ਝੋਟੀ ਦਾ ਜਿਹੜਾ ਬਾਈ ਬਾਹੂ ਆ ਨਾ, ਉਹ ਨੋਟ ਕਰੋ ਤੁਸੀਂ, ਵਲ ਵੇ ਕਿੰਨੇ ਪਏ ਆ।
ਹਾਂ ਹਾਂ,
ਇਹ ਢਿੱਲਪਣ ਆ ਜਿਹੜਾ ਕੱਟੀ ਦੇ ਵਿੱਚ, ਨੀਲੀ ਰਾਵੀ ਦੇ ਵਿੱਚ ਹਮੇਸ਼ਾ ਢਿੱਲਾਪਣ ਜਿੰਨਾ ਜ਼ਿਆਦਾ ਹੋਊਗਾ ਓਨੀ ਉਹ ਬਰੀਕੀ ਦੇ ਵਿੱਚ ਵੱਧ ਹੋਊਗੀ।
ਵੱਧ ਹੋਊਗੀ, ਸਹੀ ਗੱਲ।
ਜਿੰਨੀ ਛੋਟੇਪਣ ਦੇ ਵਿੱਚ ਹੋਊਗੀ ਝੋਟੀ, ਓਨੀ ਉਹ ਬਰੀਕੀ ਦੇ ਵਿੱਚ ਵੱਧ ਹੋਊਗੀ। ਨੋਟ ਰੱਖੇ, ਜਿਵੇਂ ਜਰਸੀ ਗਾਂ ਕਈ ਕਹਿ ਦਿੰਦੇ ਛੋਟੀ ਆ, ਜਿੰਨੀ ਜਰਸੀ ਵੈੜ ਛੋਟੀ ਹੋਊਗੀ ਉਨੀ ਉਹਨੇ ਕੁਆਲਿਟੀ ਦੇਣੀ ਆ ਬਾਈ। ਤੇ ਯਾਰ ਇਹਨਾਂ ਕਿੰਨੇ ਦੀ ਦੇ ਦਈਏ? ਪਰ ਐਂਡ ਤੇ ਦੱਸ ਦਿਓ ਪਹਿਲਾਂ, ਉਹ ਦੱਸ ਪਰਲੀ ਕੱਟੀ ਦੀ ਕਿੰਨੀ ਉਮਰ ਆ?
ਉਹ ਹੈਗੀ ਹੈ ਵੀਰੇ 2 ਸਾਲਾਂ ਦੀ।
2 ਸਾਲਾਂ ਦੀ ਹੈ।
ਹਾਂਜੀ, ਖੀਰੀ ਹੈ ਜੀ।
ਖੀਰੀ ਹੋਈ ਆ ਦੰਦੋਂ ਵੀ? ਠੀਕ ਆ ਬਾਈ।
ਹਾਂ,
ਤੇ ਇਹ ਕੋਈ ਰਿਕਾਰਡ ਰਿਕੂਡ ਇਹਦਾ ਯਾਰ?
ਰਿਕਾਰਡ ਦਾ ਬਾਈ ਤੁਹਾਨੂੰ ਪਤਾ ਹੀ ਹੈ ਹਨਾ, ਬਈ ਆਪਾਂ ਨੂੰ ਕੁਛ ਨਹੀਂ ਪਤਾ।
ਨਹੀਂ ਪਤਾ ਹਨਾ। ਇਹ ਵੀ ਇੱਕ ਗੱਲ ਆ ਬਾਈ ਮਿੱਤਰੋ, ਇਹ ਸਾਰੇ ਹੀ ਲੁਹਾਰ ਆ ਨਾ ਜਿਹੜੇ, ਜੇ ਇਹਨਾਂ ਨੂੰ ਪਤਾ ਵਾ ਵਿਚਾਰਿਆਂ ਨੂੰ, ਇਹ ਤਾਂ ਵੀ ਮਿੱਤਰੋ ਦੱਸਦੇ ਨਹੀਂ ਯਾਰ।
ਹਾਂ
ਇਹ ਗੱਲ ਇਹਨਾਂ ਦੀ ਮੈਨੂੰ ਬਹੁਤ ਵੱਡੀ ਲੱਗੀ ਵੀ ਜੇ ਇਹਨਾਂ ਨੂੰ ਪਤਾ ਨਾ ਤੇ ਇਹ ਤਾਂ ਵੀ ਨਹੀਂ ਦੱਸਦੇ। ਬੰਦੇ ਚੰਗੇ ਆ ਯਾਰ, ਇੱਕ ਗੱਲ ਮੰਨਣੀ ਪੈਣੀ ਆ ਤੁਹਾਨੂੰ। ਤੇ ਬਾਕੀ ਬਾਈ ਕੱਟੀ ਚੰਗੀ ਆ, ਤੇ ਇਹਨੂੰ ਤੋਰੀ ਬਾਈ ਸੱਜਣਾ,
ਹਾਂਜੀ,
ਕੱਢੀ ਬਾਹਰ ਨੂੰ ਮੇਰਾ ਵੀਰ ਯਾਰ।
ਅਰੇ ਪੁੱਤ।
ਬਰੀਕੀ ਬਰੂਕੀ ਇਹਦੇ ਚ ਵੀ ਚੰਗੀ ਆ ਹਨਾ।
ਹਾਂ,
ਠੀਕ ਆ ਯਾਰ, ਕੱਟੀ ਝੋਲੀ ਝਾਲੀ ਲੋ। ਆਹ ਕਹਿੰਦੀ ਮੇਰੀ ਸਹੇਲੀ ਨੂੰ ਕਿੱਧਰ ਲੈ ਗਿਆ ਹਨਾ, ਆਹ ਲੜਦੀ ਪਈ ਆ, ਕਹਿੰਦੀ ਸਹੇਲੀ ਮੇਰੀ ਲੈ ਗਿਆ।
ਸਹੀ ਗੱਲ।
ਚੱਲ ਕੋਈ ਨਾ ਬਈ, ਆ ਜਾ ਬਈ। ਇਹ ਕਿੰਨੇ ਦੀ ਦੇ ਦਈਏ ਬਈ? ਮੈਕ ਬੰਦ ਕਰਵਾ ਦੇ ਉਹਨੂੰ ਕਿ 10 ਮਿੰਟ ਹੁਣ ਭਰਾਵਾ। ਕਿੰਨੇ ਦੀ ਦੇ ਦਈਏ ਯਾਰ?
ਹੈ ਵੀਰੇ?
ਹਾਂਜੀ।
ਇਹ ਕਿੰਨੇ ਦੀ ਦੇ ਦਈਏ ਤੇ ਆਹ ਕਿੰਨੇ ਦੀ ਦੇ ਦਈਏ?
ਇਹਦਾ ਵੀਰੇ 35,000 ਆ।
ਅੱਛਾ, ਤੇ ਇਹਦਾ
ਉਹਦਾ ਹੈਗਾ 30,000 ਰੁਪਿਆ।
ਜੋੜਾ ਬਣ ਗਿਆ 65,000 ਦਾ।
ਹਾਂਜੀ।
ਤੇ ਜੇ ਕੋਈ ਕਵੇ ਸੱਜਣ ਵੀ ਮੈਂ ਜੋੜਾ ਲੈਣਾ, ਤੇ ਲੈ ਵੀ ਕਰਨ ਬਾਈ ਕਰ ਖਾਤਾ ਆਪਦਾ ਸੈਂਡ, ਤੇ ਸਾਬੇ ਨੇ ਦਾ ਵੀਡੀਓ ਦਿਖਾਈ ਹੋਈ ਰੂਹ ਨਾਲ, ਨਾ ਕੋਈ ਵੀਡੀਓ WhatsApp ਤੇ ਮੰਗਾਉਣੀ ਆ।
ਹਾਂਜੀ। ਹਾਂਜੀ।
ਤੇ ਇਹਦਾ ਜੋੜਾ ਕਿੰਨੇ ਦਾ ਦੇ ਦੇਗਾ ਮਾਣ ਤਾਣ ਨਾਲ ਜਮਾਂ?
ਹਾਂਜੀ ਹਾਂਜੀ, ਸਹੀ ਗੱਲ ਆ।
ਇੱਕ
ਖਿੱਚ ਕੇ ਵੀਰੇ ਆਪਾਂ 60,000 ਦਾ ਜੋੜਾ ਦੇ ਦਾਂਗੇ।
60,000 ਦਾ ਜੋੜਾ ਦੇਣਾ, ਕੋਈ ਮਾੜਾ ਨਹੀਂ ਯਾਰ, ਹਨਾ?
ਹਾਂਜੀ ਹਾਂਜੀ, ਹਾਂ।
ਨਹੀਂ ਬਈ ਤੇਰਾ ਰੇਟ ਠੀਕ ਆ ਸੱਜਣਾ, ਅੱਜ ਖੁਸ਼ ਕਰਤਾ ਯਾਰ। ਹੁਣ ਦਈ ਆਪਣਾ ਨੰਬਰ ਦੇਈ ਕਰਨਾ ਕਿਹੜਾ ਜੀ?
86996 36058।
ਹਾਂ, ਇੱਕ ਵਾਰੀ ਹੋਰ ਆਉਣ ਦੇ।
86996 36058।
ਹਾਂ, ਠੀਕ ਆ। ਲੈ ਵੀ ਮਿੱਤਰੋ, ਕੱਟੀਆਂ ਜੇ ਪਈ ਆ, ਕਮਾਈ ਹਜੇ 10,000 ਉਹ, ਪਰ ਕਰਨ ਨੇ ਨਹੀਂ ਕਰਨੀ, ਉਹ ਤੁਸੀਂ ਕਰਨੀ ਹੈ ਜਿਹੜੇ ਵੀਡੀਓ ਦੇਖਦੇ ਆ। ਤੇ ਲੈ ਜਾਓ ਦੋਵੇਂ ਜੋੜਾ ਚੜਾ ਕੇ ਵੇਖਿਓ ਨਾ ਬਹੁਤਾ ਚਿਰ ਆ ਕੇ ਖੜਨੀਆਂ ਨਹੀਂ, ਮਿੰਟ ਲੱਗਣਗੇ 5। ਮੈਂ ਵੀਡੀਓ ਦਿਖਾਈ ਆ ਤੁਹਾਨੂੰ ਲੋਹਾਮ ਪਿੰਡ ਦੇ ਵਿੱਚੋਂ ਅੱਜ।